ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਬਲੌਗ 'ਚ ਤੁਹਾਡਾ ਜੀ ਆਇਆਂ ਨੂੰ ਸਵਾਗਤ ਕਰਦੇ ਹਾਂ। ਅੱਜ ਅਸੀਂ ਨਵੀਂ ਰੈਸਪੀ ਲੈ ਕੇ ਤੁਹਾਡੇ ਅੱਗੇ ਆਏ ਹਾਂ, ਪੰਜਾਬੀ ਮਟਨ ਕਰੀ ਦੇਸੀ ਸਟਾਈਲ। ਜ਼ਿਆਦਾ ਗਰਮ ਮਸਾਲੇ ਨਹੀਂ ਪਾਉਣੇ ਆਪਾਂ, ਜੋ ਸਿੰਪਲ ਆਪਣੀਆਂ ਮਾਤਾਵਾਂ ਪਿੰਡਾਂ ਵਿੱਚ ਬਣਾਉਂਦੀਆਂ ਹੁੰਦੀਆਂ ਸੀ ਉਸ ਹਿਸਾਬ ਨਾਲ ਹੀ ਵੀ ਆਪਾਂ ਬਣਾਵਾਂਗੇ। ਚਲੋ ਉਸ ਜ਼ਮਾਨੇ 'ਚ ਕੁੱਕਰ ਤਾਂ ਨਹੀਂ ਸੀ ਹੁੰਦੇ, ਪਰ ਆਪਾਂ ਹੁਣ ਕੁੱਕਰ ਦਾ ਸੇਵਨ ਕਰਾਂਗੇ ਇਹਦੇ ਵਿੱਚ। ਤੇ ਇਹ 'ਚ ਕੋਈ ਆਪਾਂ ਗਰਮ ਮਸਾਲਾ ਨਹੀਂ ਪਾਉਣਾ, ਜੋ ਸਿੰਪਲ ਜੋ ਘਰ ਦੇ ਮਸਾਲੇ ਹੁੰਦੇ ਸੀਗੇ ਆਪਾਂ ਉਹੀ ਪਾਵਾਂਗੇ। ਤੇ ਆਪਾਂ ਕਰਦੇ ਹਾਂ ਫਿਰ ਸਟਾਰਟ। ਇਹ ਦੇਖੋ, ਇਹ ਅਸੀਂ ਮਟਨ ਡੇਢ ਕਿਲੋ ਲਿਆਂਦਾ, ਬੋਨਲੈਸ ਬਣਾ ਰਹੇ ਹਾਂ ਅੱਜ। ਕੁਛ ਛੋਟੇ ਛੋਟੇ ਪੀਸ ਕਰ ਲਏ ਆਪਾਂ ਇਹਦੇ, ਤੇ ਫੈਟ ਇਹਦੀ ਰਿਮੂਵ ਕਰਤੀ ਹੈ, ਥੋੜ੍ਹੀ ਬਹੁਤੀ ਰਹਿ ਗਈ ਆ, ਉਹ ਨਹੀਂ ਨਿਕਲੀ ਵਿੱਚੋਂ, ਕੋਈ ਨਹੀਂ ਚੱਲੂਗੀ। ਤੇ ਆ ਇੱਕ ਮੀਡੀਅਮ ਸਾਈਜ਼ ਦੀ ਅਦਰਕ ਦੀ ਗੱਠੀ ਛਿੱਲ ਲਈ ਆ, ਕੱਟ ਲਈ ਆ। ਲਸਣ ਦੀਆਂ ਦੋ ਮਤਲਬ ਗੱਠੀਆਂ ਉਹ ਆਪਾਂ ਕੱਟ ਲਈਆਂ। ਤੇ ਆਹ ਦੋ ਆਪਾਂ ਪਿਆਜ਼ ਲਏ ਆ। ਇੱਥੇ ਅਮਰੀਕਾ ਵਿੱਚ ਪਿਆਜ਼ ਪਾਈਏ ਪਾਈਏ ਦਾ ਹੁੰਦਾ, ਆਪਾਂ ਇਹਦੇ ਲਈ ਅੱਧਾ ਕਿਲੋ ਕਹਿ ਲਓ ਦੋ ਵੱਡੇ ਪਿਆਜ਼ ਲਵਾਂਗੇ। ਤੇ ਛੋਟਾ ਵੀ ਲੈ ਸਕਦੇ ਜੀ, ਪਰ ਇੱਥੇ ਛੋਟੇ ਹੁੰਦੇ ਹੀ ਨਹੀਂ, ਆਹੀ ਸਾਈਜ਼ ਹੈ, ਇਹ ਤੋਂ ਘੱਟ ਪਿਆਜ਼ ਨਹੀਂ ਹੈਗਾ ਇੱਥੇ। ਤੇ ਆਪਾਂ ਹੁਣ ਕਰਦੇ ਹਾਂ ਸਟਾਰਟ। ਤੇਲ ਲਾਵਾਂਗੇ ਜੀ ਇਹਦੇ ਵਿੱਚ, ਕਰੀਬ ਆਪਾਂ ਸੌ ਐਮ ਐਲ ਦੇ ਕਰੀਬ ਤੇਲ ਲੈ ਲਾਂਗੇ। ਹਾਂਜੀ, ਤੇਲ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਜੀਰਾ ਪਾਵਾਂਗੇ ਛੋਟਾ ਇੱਕ ਚਮਚ, ਮਿੱਠੀ ਸੌਂਫ ਪਾਵਾਂਗੇ ਇੱਕ ਚਮਚ, ਕੜੀ ਪੱਤਾ ਤੇ ਜੋ ਲਸਣ ਅਦਰਕ ਆਪਾਂ ਕੀਤਾ ਸੀ ਤੇ ਉਹਨੂੰ ਆਪਾਂ ਭੁੰਨ ਲਾਂਗੇ। ਛੋਟਾ ਚਮਚ ਆਪਾਂ ਅਜਵਾਇਣ ਵੀ ਪਾਵਾਂਗੇ। ਹੁਣ ਉਹ ਜਿਹੜੇ ਪਿਆਜ਼ ਸੀ ਆਪਾਂ ਵੱਡਾ ਵੱਡਾ ਕੱਟ ਲਿਆ, ਕਿਉਂਕਿ ਇਹਨੂੰ ਬਾਅਦ ਦੇ ਵਿੱਚ ਆਪਾਂ ਫਿਰ ਚੌਪ ਕਰ ਲਾਂਗੇ ਚੌਪਰ ਦੇ ਨਾਲ। ਇੱਕ ਤਾਂ ਟਾਈਮ ਦੀ ਬਚਤ ਹੋ ਜਾਂਦੀ ਹੈ ਤੇ ਇੱਕ ਫਿਰ ਗ੍ਰੇਵੀ ਸੰਘਣੀ ਬਣ ਜਾਂਦੀ ਹੈ। ਪਿਆਜ਼ ਕਰੀਬ ਆਪਣਾ ਅੱਧਾ ਕਿਲੋ ਦੇ ਕਰੀਬ ਹੋ ਗਿਆ, ਜ਼ਿਆਦਾ ਹੀ ਹੋਣਾ, ਘੱਟ ਨਹੀਂ।
ਹੁਣ ਆਪਾਂ ਇਹਨੂੰ ਹਲਕਾ ਬਰਾਊਨ ਹੋਣ ਤੱਕ ਭੁੰਨਾਂਗੇ। ਸਵਾਦ ਅਨੁਸਾਰ ਨਮਕ ਪਾਵਾਂਗੇ, ਵੱਧ ਘੱਟ ਜਿੰਨਾ ਤੁਸੀਂ ਖਾਂਦੇ ਹੋ ਉਸ ਹਿਸਾਬ ਨਾਲ ਪਾ ਲਿਓ। ਤੇ ਅਸੀਂ ਇਹ 'ਚ ਮੀਡੀਅਮ ਸਾਈਜ਼ ਦਾ ਚਮਚ ਡੇਢ ਪਾਵਾਂਗੇ। ਇਹ ਉਹ ਤੋਂ ਛੋਟਾ ਚਮਚ ਹੈ, ਇਹ ਆਪਾਂ ਦੋ ਹਲਦੀ ਦੇ ਪਾਵਾਂਗੇ। ਇਹ ਸਾਡੀ ਘਰ ਦੀ ਪੀਸੀ ਹੋਈ ਹਲਦੀ ਆ, ਅਸੀਂ ਇੰਡੀਆ ਤੋਂ ਲੈ ਕੇ ਆਏ ਹਾਂ। ਇਹਦੇ ਵਿੱਚ ਕੋਈ ਆਪਾਂ ਗਰਮ ਮਸਾਲਾ ਨਹੀਂ ਪਾਵਾਂਗੇ। ਆਹ ਇੱਕ ਸਾਡੇ ਕੋਲ ਹੈਗਾ ਪਾਊਡਰ, ਇਹ ਧਨੀਆ ਪਾਊਡਰ ਆ। ਥੋੜ੍ਹੀ ਇਹਦੇ ਵਿੱਚ ਮਿੱਠੀ ਸੌਂਫ ਪਾਈ ਹੋਈ ਆ, ਦੋ ਹਿੱਸੇ ਧਨੀਏ ਦੇ, ਇੱਕ ਹਿੱਸਾ ਮਿੱਠੀ ਸੌਂਫ। ਇਹ ਆਪਾਂ ਛੋਟੇ ਛੋਟਾ ਚਮਚ ਆ ਉਹ ਤਿੰਨ ਪਾ ਲਾਂਗੇ। ਆਹ ਜੀਰਾ ਪਾਊਡਰ, ਇਹਦੇ ਵੀ ਆਪਾਂ ਤਿੰਨ ਪਾ ਦਿਆਂਗੇ। ਪੰਜ ਕੱਪ। ਹੁਣ ਆਪਾਂ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਪਾਵਾਂਗੇ ਥੋੜ੍ਹੀ, ਇਹਦੇ ਨਾਲ ਫਿਰ ਕਲਰ ਥੋੜ੍ਹਾ ਜਿਹਾ ਵਧੀਆ ਆ ਜਾਂਦਾ। ਤੇ ਹਰੀ ਮਿਰਚ ਫਰੀਜ਼ ਕੀਤੀ ਹੋਈ ਸੀ ਇਹਨਾਂ ਨੇ, ਇਹ ਆਪਾਂ ਛੋਟੇ ਦੋ ਚਮਚ ਪਾ ਦਿਆਂਗੇ। ਦੋ ਟਮਾਟਰ ਚੌਪ ਕੀਤੇ ਸੀ, ਇਹਨੀ ਪਿਛਲੇ ਸਾਲ ਦੇ ਫਰੀਜ਼ ਕਰਕੇ ਰੱਖੇ ਹੋਏ ਆ ਤੇ ਘਰ ਦੇ ਵਿੱਚ ਸਬਜ਼ੀਆਂ ਆਪ ਬੀਜਦੇ ਆ। ਹੁਣ ਅਸੀਂ ਫਰਿੱਜ ਫਰੀਜ਼ਰ ਚੋਂ ਕੱਢ ਕੇ ਦੋ ਟਮਾਟਰ ਜਿਹੜੇ ਆ ਆਪਾਂ ਪਾਵਾਂਗੇ। ਆ ਦੇਖੋ, ਇਹ ਕੁੜੀ ਸਾਡੀ ਨੇ ਪੈਕ ਕਰਕੇ ਰੱਖੇ ਉਹ ਘਰ ਚੋਂ ਤੋੜ ਕੇ ਵੀਹ ਸੌ ਚੌਵੀ ਚ ਪਿਛਲੇ ਸਾਲ ਦੇ ਆ। ਐਦਾਂ ਫਰੀਜ਼ਰ ਦੇ ਵਿੱਚ ਲਿਫਾਫਿਆਂ 'ਚ ਪਾ ਕੇ ਰੱਖ ਲੈਂਦੇ ਆ। ਘਰ ਦਾ ਸ਼ੁੱਧ ਖਾਣਾ ਨਾਲੇ ਖਾਓ, ਬਾਜ਼ਾਰ ਜਾਣ ਦੀ ਵਾਰ-ਵਾਰ ਲੋੜ ਨਹੀਂ ਆ। ਤੇ ਹੁਣ ਆਪਾਂ ਇਹ ਦੋ ਪਾਏ ਕੱਢ ਕੇ।
ਆਪਾਂ ਇਹਨੂੰ ਬਲੈਂਡ ਕਰਾਂਗੇ ਹੁਣ, ਕਿਉਂਕਿ ਪਿਆਜ਼ ਆਪਾਂ ਮੋਟੇ ਕੱਟੇ ਸੀ ਨਾ ਪਹਿਲਾਂ, ਗ੍ਰਾਈਂਡ ਨਹੀਂ ਕੀਤੇ ਆਪਾਂ। ਆਪਾਂ ਇਹਨੂੰ ਇੱਥੇ ਭੁੰਨ ਕੇ ਸਾਰਾ ਟਮਾਟਰ ਪਾਤੇ ਆ, ਸਾਰਾ ਕੁਝ ਹੋ ਗਿਆ। ਹੁਣ ਇਹਨੂੰ ਆਪਾਂ ਬਲੈਂਡ ਕਰਾਂਗੇ। ਬਸ ਬਲੈਂਡ ਕਰਨ ਲੱਗੇ ਥੋੜਾ ਧਿਆਨ ਰੱਖਣਾ, ਅੱਖ ਦੇ ਉੱਤੇ ਨਾ ਕੋਈ ਛਿੱਟਾ ਪੈ ਜਾਵੇ। ਲਓ ਜੀ, ਸਾਰਾ ਆਪਣਾ ਤੁੜਕਾ ਗ੍ਰਾਈਂਡ ਕਰਤਾ ਆਪਾਂ ਬਲੈਂਡਰ ਦੇ ਨਾਲ, ਐਨ ਪੇਸਟ ਬਣ ਗਿਆ। ਹੁਣ ਆਪਾਂ ਜਿਹੜਾ ਮਟਨ ਸੀਗਾ ਧੋਤਿਆ ਹੋਇਆ, ਇਹਨੂੰ ਆਪਾਂ ਚਾਰ ਪੰਜ ਪਾਣੀਆਂ 'ਚ ਧੋ ਲਿਆ ਹੈ ਤੇ ਹੁਣ ਆਪਾਂ ਇਹਦੇ 'ਚ ਪਾਈਏ। ਇਹਨੂੰ ਫਿਰ ਭੁੰਨਦੇ ਆ, ਇਹਦੀ ਭੁਨਾਈ ਕਰਾਂਗੇ ਘੱਟੋ ਘੱਟ ਅੱਧਾ ਘੰਟਾ। ਪਾਣੀ ਕੁਝ ਨਹੀਂ ਪਾਉਣਾ ਇਹਦੇ ਵਿੱਚ, ਇੱਥੇ ਮਸਾਲੇ 'ਚ ਭੁੰਨਣਾ ਇਹਨੂੰ, ਕਿਉਂਕਿ ਪਾਣੀ ਇਹਦੇ ਵਿੱਚੋਂ ਨਿਕਲ ਜਾਂਦਾ ਹੁੰਦਾ। ਮਿਕਸ ਹੋ ਗਿਆ ਇਹਦੇ ਵਿੱਚ। ਹੁਣ ਆਪਾਂ ਮੀਡੀਅਮ ਗੈਸ ਮੀਡੀਅਮ ਕਰ ਦਿਆਂਗੇ ਇਹਦੇ ਉੱਤੇ, ਇਹਨੂੰ ਅੱਧਾ ਘੰਟਾ ਭੁੰਨਾਂਗੇ। ਲਓ ਦੋਸਤੋ, ਅੱਧਾ ਘੰਟਾ ਹੋ ਗਿਆ, ਮੀਟ ਆਪਣਾ ਐਨ ਭੁੱਜ ਗਿਆ, ਤੇਲ ਵੀ ਵੱਖਰਾ ਵੱਖਰਾ ਹੋਣ ਲੱਗ ਗਿਆ। ਹੁਣ ਆਪਾਂ ਇਹਦੇ ਵਿੱਚ ਗਰਮ ਪਾਣੀ ਪਾਵਾਂਗੇ ਲੋੜ ਮੁਤਾਬਕ। ਸੱਤ ਵਿਸਲਾਂ ਮਰਵਾਤੀਆਂ ਆਪਾਂ ਤੇ ਹੁਣ ਆਪਾਂ ਖੋਲ ਕੇ ਦੇਖਦੇ ਹਾਂ ਕੀ ਬਣਿਆ ਹੈਗਾ। ਵਾਹ ਵਾਹ ਵਾਹ! ਰੱਜ ਗਿਆ ਜੀ ਪੂਰੀ ਤਰ੍ਹਾਂ। ਥਿਕਨੈਸ ਦੇਖੋ ਗ੍ਰੇਵੀ ਦੀ। ਹੁਣ ਆਪਾਂ ਇਹ 'ਚ ਧਨੀਆ ਪਾ ਕੇ ਗਾਰਨਿਸ਼ ਕਰਦੇ ਹਾਂ। ਲਾਜਵਾਬ ਗ੍ਰੇਵੀ ਬਣੀ ਆ, ਬੜਾ ਥਿਕਨੈਸ ਬੜੀ ਵਧੀਆ। ਤੁਸੀਂ ਵੀ ਬਣਾਓ ਆਪਣੇ ਘਰੇ, ਬੱਚਿਆਂ ਨੂੰ ਖਵਾਓ ਔਰ ਵੀਡੀਓ ਨੂੰ ਲਾਈਕ ਔਰ ਕਮੈਂਟ ਜ਼ਰੂਰ ਕਰ ਦਿਆ ਕਰੋ।